ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸੇ ਲੜੀ ਤਹਿਤ ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਆਗੂ ਰਮਨ ਸ਼ਰਮਾ ਦੀ ਅਗਵਾਈ 'ਚ ਭਾਜਪਾ ਦੀ ਚੋਣ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਅੰਮ੍ਰਿਤਸਰ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੇ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਹੋਇਆਂ ਆਖਿਆ ਕਿ ਉਨ੍ਹਾਂ ਦਾ ਮੁੱਖ ਮਕਸਦ ਇਹ ਹੈ ਕਿ ਅੰਮ੍ਰਿਤਸਰ ਨੂੰ ਇੱਕ ਵਧੀਆ ਸ਼ਹਿਰ ਬਣਾਉਣਾ, ਦੁਨੀਆ ਦਾ ਸਭ ਤੋਂ ਸੁੰਦਰ ਸ਼ਹਿਰ ਬਣਾਉਣਾ ਅਤੇ ਉਨ੍ਹਾਂ ਨੇ ਆਖਿਆ ਕਿ ਇਸ ਦੇ ਨਾਲ ਨੌਜਵਾਨਾਂ ਨੂੰ ਨੌਕਰੀਆਂ ਦੇਣੀਆਂ ਅਤੇ ਉਨ੍ਹਾਂ ਨੂੰ ਨਸ਼ਾ ਮੁਕਤ ਕਰਨਾ।
ਕੋਈ ਜਿਹਾ ਹੁੰਗਾਰਾ ਮਿਲਿਆ, ਕੀ ਸਮੱਸਿਆ ਜ਼ਿਆਦਾ ਛੇਹਰਟਾ ਇਲਾਕੇ ਦੀ ਹੈਗੀ ਤੇ ਕੀ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਜੀ?
ਦੇਖੋ, ਆਸ਼ਵਾਸਨ ਤੇ ਦੇਣਾ, ਜਿਹੜੀ ਸਰਕਾਰ ਆ ਕੁਛ ਕਰਕੇ ਦਿਖਾਵੇ। ਐਮਪੀ ਸਾਹਿਬ ਕਹਿੰਦੇ ਕਿ ਮੈਂ ਬੜੀ ਡਿਵੈਲਪਮੈਂਟ ਕਰ ਲਈ, ਤੁਸੀਂ ਦੇਖ ਲਓ। ਇੱਥੋਂ ਦੇ ਲੋਕਾਂ ਨੇ ਦੱਸਿਆ ਚਿਕਨਗੁਨੀਆ, ਕਿੰਨੀਆਂ ਇਹਨਾਂ ਨੂੰ ਮੁਸੀਬਤਾਂ ਸੀਵਰੇਜ ਦੀਆਂ, ਪਾਣੀ ਦੀਆਂ, ਕਾਨੂੰਨੀ ਵਿਵਸਥਾ ਦੀਆਂ, ਇਹ ਸਾਰੀਆਂ ਮਿਲ ਕੇ ਬਾਕੀ ਛੇਹਰਟਾ ਇੱਕ ਟਾਈਮ ਕਹਿੰਦੇ ਮੈਨਚੈਸਟਰ ਆਫ ਅੰਮ੍ਰਿਤਸਰ ਸੀਗਾ। ਹੁਣ ਤੁਸੀਂ ਦੇਖ ਲਓ, ਹੁਣ ਟਾਈਮ ਆ ਗਿਆ ਕਿ ਅੰਮ੍ਰਿਤਸਰ ਲਈ ਸਪੈਸ਼ਲ ਪੈਕੇਜ ਲਿਆਉਣਾ ਆ, ਛੇਹਰਟੇ ਨੂੰ ਵੀ ਵਾਪਸ ਪਹੁੰਚਾਉਣਾ ਆ। ਇੱਥੇ ਇਨਕਮਾਂ, ਇੱਥੇ ਇੰਪਲੋਇਮੈਂਟ, ਇੱਥੇ ਜਿਹੜੀ ਹੋਰ ਕਾਨੂੰਨੀ ਵਿਵਸਥਾ, ਡਰੱਗਸ ਦੀ ਪ੍ਰੋਬਲਮ ਅਤੇ ਖਾਸ ਤੌਰ 'ਤੇ ਜਿਸ ਤਰ੍ਹਾਂ ਇੰਦੌਰ ਵਾਪਸ ਸਵੱਛ ਸ਼ਹਿਰ ਬਣਿਆ ਆ, ਆਪਾਂ ਛੇਹਰਟੇ ਨੂੰ ਵੀ ਉੱਥੇ ਪਹੁੰਚਾਉਣਾ ਹੈ।
ਰਮਨ ਜੀ, ਅੱਜ ਤਰਨਜੀਤ ਸੰਧੂ ਜੀ ਪਹੁੰਚੇ ਨੇ, ਕਿੰਨਾ ਜਿਹਾ ਉਤਸ਼ਾਹ ਰਿਹਾ ਵਰਕਰਾਂ ਵਿੱਚ?
ਦੇਖੋ ਜੀ, ਸਾਨੂੰ ਟਾਈਮ ਮਿਲਿਆ ਸੀ ਪੰਜ ਵਜੇ ਦਾ। ਪੰਜ ਵਜੇ ਇਸ ਟਾਈਮ ਪੂਰੀ ਦੁਪਹਿਰ ਹੁੰਦੀ, ਸੱਤ ਕੁ ਵਜੇ ਮੇਰਾ ਸ਼ਾਮ ਦਾ ਟਾਈਮ ਹੁੰਦਾ ਵਾ। ਪੰਜ ਵਜੇ ਤੋਂ ਲੋਕ ਬੈਠੇ ਆ। ਮੈਂ ਸੋਚਿਆ ਸੀ ਕਿ ਦੋ ਸੌ ਢਾਈ ਸੌ ਬੰਦੇ ਦੀ ਆਪਾਂ ਜਿਹੜੀ ਆ ਉਹ ਅੱਜ ਮੀਟਿੰਗ ਕਰਾਵਾਂਗੇ, ਕਿਉਂਕਿ ਜਿਹੜੇ ਸਾਡੇ ਰਣਜੀਤਪੁਰਾ ਦੇ ਲੋਕ ਨੇ ਉਹ ਕਹਿੰਦੇ ਸੀ ਕਿ ਅਸੀਂ ਆਪਣੀਆਂ ਗੱਲਾਂ ਰੱਖਣੀਆਂ। ਦੋ ਸੌ ਢਾਈ ਸੌ ਬੰਦੇ ਨੂੰ ਕਿਹਾ ਮੈਂ, ਹਾਂ ਡੇਢ ਸੌ ਬੰਦੇ ਨੂੰ ਮੈਂ ਕਿਹਾ, ਤੇ ਮੈਂ ਕੀਤਾ ਕਿ ਮੈਂ ਇੱਕ ਫੇਸਬੁੱਕ ਤੇ ਪਾ ਦਿੱਤਾ। ਮੇਰੇ ਹਿਸਾਬ ਨਾਲ ਤੁਸੀਂ ਦੇਖਦੇ ਅੱਠ ਸੌ ਤੋਂ ਨੌ ਸੌ ਬੰਦਾ ਹੋ ਗਿਆ। ਸਾਡੇ ਕੋਲ ਕੁਰਸੀਆਂ ਘਟ ਗਈਆਂ, ਫਿਰ ਕੁਰਸੀਆਂ ਮੰਗਾਈਆਂ, ਫਿਰ ਕੁਰਸੀਆਂ ਘਟ ਗਈਆਂ। ਲੋਕ ਧੁੱਪੇ ਖੜੇ ਰਹੇ ਤਰਨਜੀਤ ਸਿੰਘ ਸੰਧੂ ਨੂੰ ਸੁਣਨ ਵਾਸਤੇ। ਉਹਦੀ ਵਜ੍ਹਾ ਕੀ ਆ? ਤਰਨਜੀਤ ਸਿੰਘ ਸੰਧੂ ਦਾ ਜਿਹੜਾ ਅਕਸ ਆ ਉਹ ਲੋਕਾਂ ਵਿੱਚ ਬੜਾ ਵਧੀਆ ਵਾ, ਉਹ ਲੋਕਾਂ ਵਾਸਤੇ ਕੰਮ ਕਰਦਾ ਪਿਆ। ਉਹਨੇ ਸੋਚ ਦਿੱਤੀ ਆ ਕਿ ਅੰਮ੍ਰਿਤਸਰ ਨੂੰ ਸਾਫ਼ ਸੁਥਰਾ ਬਣਾਉਣਾ ਵਾ, ਅੰਮ੍ਰਿਤਸਰ ਨੂੰ ਨਸ਼ਾ ਮੁਕਤ ਬਣਾਉਣਾ ਵਾ, ਅੰਮ੍ਰਿਤਸਰ 'ਚ ਵਪਾਰ ਲੈ ਕੇ ਆਉਣਾ ਵਾ। ਲੋਕੀ ਉਹਨੂੰ ਸੁਣਨ ਵਾਸਤੇ ਅੱਜ ਸਾਰੇ ਇੱਥੇ ਇਕੱਠੇ ਹੋਏ।
ਕੀ ਲੱਗਦਾ ਕਿ ਫਿਰ ਤੋਂ ਲਹਿਰ ਜਿਹੜੀ ਹੈ ਬੀਜੇਪੀ ਦੀ ਆ ਰਹੀ ਹੈ?
ਦੇਖੋ ਜੀ, ਲਹਿਰ ਬੀਜੇਪੀ ਦੀ ਬੀਜੇਪੀ ਵਾਸਤੇ ਸ਼ਾਇਦ ਇਹ ਜ਼ਰੂਰੀ ਨਾ ਹੋਵੇ, ਕਿਉਂਕਿ ਬੀਜੇਪੀ ਪੂਰੇ ਇੰਡੀਆ ਵਿੱਚ ਜਿੱਤ ਰਹੀ ਆ। ਬੀਜੇਪੀ ਚਾਰ ਸੌ ਵੱਧ ਜਿਹੜੀ ਐਨਡੀਏ ਲੈ ਕੇ ਆ ਰਹੀ ਆ, ਮੋਦੀ ਫਿਰ ਸਰਕਾਰ ਤੀਜੀ ਵਾਰੀ ਬਣਦੀ ਪਈ ਆ। ਪਰ ਅੰਮ੍ਰਿਤਸਰੀਆਂ ਨੂੰ ਲੋੜ ਆ, ਅੰਮ੍ਰਿਤਸਰੀਆਂ ਨੂੰ ਲੋੜ ਆ ਕਿ ਭਾਰਤੀ ਜਨਤਾ ਪਾਰਟੀ ਦਾ ਨੁਮਾਇੰਦਾ ਜਿੱਤ ਕੇ ਜਾਵੇ ਤੇ ਅੰਮ੍ਰਿਤਸਰ ਦੀ ਗੱਲ ਲੋਕ ਸਭਾ 'ਚ ਰੱਖੇ ਤੇ ਅੰਮ੍ਰਿਤਸਰ 'ਚ ਵਪਾਰ ਚਾਲੂ ਹੋਵੇ, ਅੰਮ੍ਰਿਤਸਰ ਦਾ ਨਸ਼ਾ ਖਤਮ ਹੋਵੇ। ਅੰਮ੍ਰਿਤਸਰ ਬਾਰਡਰ ਏਰੀਆ ਵਾ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਵਾ ਕਿ ਲਾਹੌਰ ਤੇ ਦਿੱਲੀ ਦੇ ਵਿੱਚ ਅੰਮ੍ਰਿਤਸਰ ਦਾ ਕਾਰੋਬਾਰ ਸਭ ਤੋਂ ਵਧੀਆ ਸੀ। ਸਾਡੀਆਂ ਮਾੜੀਆਂ ਸਰਕਾਰਾਂ, ਸਾਡੇ ਮਾੜੇ ਐਮਐਲਏ, ਸਾਡੇ ਮਾੜੇ ਐਮਪੀ, ਜਿਨ੍ਹਾਂ ਨੇ ਸਿਰਫ ਆਪਣੇ ਢਿੱਡ ਭਰੇ, ਆਪਣੇ ਪਰਿਵਾਰਾਂ ਦੇ ਢਿੱਡ ਭਰੇ, ਸਾਡੇ ਅੰਮ੍ਰਿਤਸਰੀਆਂ ਦਾ ਬੇੜਾ ਗਰਕ ਕਰਤਾ।
ਇਸੇ ਵਿਰੋਧ ਵੀ ਹੋ ਰਿਹਾ ਇਸ ਬਹੁਤ ਥਾਵਾਂ ਤੇ ਜੀ ਬੀਜੇਪੀ ਦਾ।
ਵਿਰੋਧ ਜੀ ਕਿਸਾਨੀ ਮਖੌਟਾ ਪਾ ਕੇ ਲੋਕ ਕਰਦੇ ਪਏ ਆ। ਮੈਂ ਪੁੱਛਣਾ ਚਾਹੁੰਦਾ ਉਹਨਾਂ ਲੋਕਾਂ ਕੋ ਕਿ ਆਪਣੇ ਕੋਲ ਜਿਹੜੇ ਬਾਕੀ ਕੈਂਡੀਡੇਟ ਆ, ਉਹ ਕਿਸਾਨਾਂ ਦੀ ਮਦਦ ਕਰ ਸਕਦੇ ਆ? ਤਰਨਜੀਤ ਸਿੰਘ ਸੰਧੂ ਨੇ ਦੱਸਿਆ ਕਿ ਜਿਹੜੇ ਮਟਰ ਹਜੇ ਸਾਡੇ ਇੱਥੇ ਤੀਹ ਪੈਂਤੀ ਰੁਪਏ ਕਿਲੋ ਵਿਕਦੇ ਨੇ, ਉਹ ਮਟਰ ਤਿੰਨ ਸਾਢੇ ਤਿੰਨ ਸੌ ਰੁਪਏ ਕਿਲੋ ਜਾ ਕੇ ਵਿਕਦੇ ਨੇ ਦੁਬਈ ਦੇ ਵਿੱਚ, ਉਹ ਮਟਰ ਜਾ ਕੇ ਅਮਰੀਕਾ 'ਚ ਤੇਰਾਂ ਸੌ ਰੁਪਏ ਕਿਲੋ ਵਿਕਦੇ ਨੇ। ਤਰਨਜੀਤ ਸਿੰਘ ਸੰਧੂ ਅਮਰੀਕਾ ਦੇ ਐਂਬੈਸਡਰ ਰਹੇ ਨੇ, ਉਹ ਸਾਰੀਆਂ ਕੰਪਨੀਆਂ ਨੂੰ ਜਾਣਦੇ ਨੇ, ਸਭ ਲੋਕਾਂ ਨੂੰ ਜਾਣਦੇ ਨੇ। ਉਹ ਅੰਮ੍ਰਿਤਸਰ ਵਾਸਤੇ ਕੰਮ ਕਰ ਸਕਦੇ ਨੇ, ਅੰਮ੍ਰਿਤਸਰ ਕਿਸਾਨਾਂ ਵਾਸਤੇ ਕੰਮ ਕਰ ਸਕਦੇ ਨੇ। ਇਹ ਤੁਹਾਡੀ ਪਾਰਟੀ ਇੱਕ ਇਹੋ ਜਿਹੀ ਆਈ ਸੀ, ਇਹ ਸਰਕਾਰ ਇਹੋ ਜਿਹੀ ਆਈ ਜਿਹੜੀ ਚੁਟਕੀਆਂ ਮਾਰਦੀ ਸੀ ਕਿ ਅਸੀਂ ਐਮਐਸਪੀ ਦੇਵਾਂਗੇ, ਕਿਸਾਨਾਂ ਦਾ ਸੋਚਾਂਗੇ। ਅੱਜ ਕਿਸਾਨਾਂ ਨੂੰ ਰੋਲਦੇ ਪਏ ਆ, ਕਿਸਾਨਾਂ ਦੀਆਂ ਪੱਗਾਂ ਲਾਹੁੰਦੇ ਪਏ ਆ। ਉਹਨਾਂ ਨੇ ਕਿਸਾਨਾਂ ਵਾਸਤੇ ਕੁਝ ਨਹੀਂ ਕੀਤਾ। ਕੁਝ ਰਾਜਨੀਤਿਕ ਪਾਰਟੀਆਂ ਆਪਣੇ ਬੰਦੇ ਖੜੇ ਕਰਕੇ, ਮਖੌਟੇ ਪਾ ਕੇ ਕਿਸਾਨਾਂ ਦੇ, ਉਹ ਬੀਜੇਪੀ ਨੂੰ ਤੰਗ ਕਰਦੇ ਪਏ ਆ, ਪਰ ਉਹਨਾਂ ਦਾ ਜ਼ੋਰ ਨਹੀਂ ਚੱਲਣਾ। ਬੀਜੇਪੀ ਹੱਲਾ ਮਾਰ ਕੇ ਪੰਜਾਬ 'ਚ ਆ ਰਹੀ ਆ। ਬੀਜੇਪੀ ਵੱਧ ਤੋਂ ਵੱਧ ਸੀਟਾਂ ਜਿਹੜੀਆਂ ਐਮਪੀ ਦੀਆਂ ਜਿੱਤੇਗੀ। ਉਹ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਦੀ ਸਰਕਾਰ ਪੰਜਾਬ 'ਚ ਬਣੇਗੀ ਤੇ ਪੰਜਾਬ ਦਾ ਭਲਾ ਹੋਏਗਾ, ਪੰਜਾਬ ਅੱਗੇ ਵਧੇਗਾ, ਪੰਜਾਬ ਨਸ਼ਾ ਮੁਕਤ ਹੋਏਗਾ, ਪੰਜਾਬ ਕਰਜ਼ਾ ਮੁਕਤ ਹੋਏਗਾ।